ਪਿੱਪਲ ਸਿੰਘ ਜੀ, ਤੁਸੀਂ ਕੱਲ ਕਿਸ਼ਤੀ ਮੰਗੀ ਸੀ ਤੇ ਅੱਜ ਬਾਈ ਕਰਨ ਔਜਲਾ ਨੇ ਕਿਸ਼ਤੀ ਭੇਜਤੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਦਿਲੋਂ ਦਿਲੋਂ। ਕਿਤੇ ਸਾਡੀ ਵੀ ਲੋੜ ਪਏ, ਅਸੀਂ ਉਹਦੇ ਨਾਲ ਖੜੇ ਹਾਂ।
ਹਾਂ।
ਹਾਂਜੀ, ਬਹੁਤ ਬਹੁਤ ਉਹਦੀ ਮਿਹਰਬਾਨੀ, ਸ਼ੁਕਰੀਆ ਉਹਦਾ ਕਰਦੇ ਹਾਂ। ਉਹਦੇ ਬੱਚੇ ਜੀਂਦੇ ਰਹਿਣ, ਉਹਨੂੰ ਚੜ੍ਹਦੀ ਕਲਾ 'ਚ ਰੱਬ ਰੱਖੇ। ਕੱਲ ਨੂੰ ਸਾਡੀ ਵੀ ਇਸ ਬਸਤੀਆਂ ਦੀ ਲੋੜ ਪੈ, ਅਸੀਂ ਉਹਦੇ ਨਾਲ ਆ।
ਬਿਲਕੁਲ ਠੀਕ ਹੈ। ਕੱਲ ਤੁਸੀਂ ਕਿਹਾ ਸੀ ਨਾ ਵੀ ਸਾਡੀ ਸਾਡੀ ਜਾਨ ਬਚ ਜੇ, ਸਾਨੂੰ ਰਾਸ਼ਨ ਨਹੀਂ ਚਾਹੀਦਾ।
ਹਾਂਜੀ, ਸਾਨੂੰ ਰਾਸ਼ਨ ਨਹੀਂ ਚਾਹੀਦਾ ਤੇ ਸਾਨੂੰ ਜਿਹੜੀ ਕਿਸ਼ਤੀ ਦੇਤੀ, ਸਾਡੀਆਂ ਨੌਜਵਾਨ ਕੁੜੀਆਂ ਬੱਚੇ ਵਿਚਾਰੇ ਨਾਲ ਰੁਲਦੇ ਫਿਰਦੇ ਸੀ।
ਹਾਂ।
ਨਾ ਸਾਡੀ ਕਿਸੇ ਸਰਪੰਚ ਨੇ ਮੰਨੀ ਹੈ, ਨਾ ਕਿਸੇ ਨੇ ਮੰਨੀ ਹੈ।
ਹਾਂ।
ਅੱਛਾ, ਸਾਨੂੰ ਉਹਨੇ ਨਾ ਬੋਟ ਦੇ ਦਿੱਤੀ, ਸਾਡਾ ਸਾਰਾ ਪਰਿਵਾਰ ਹੀ ਬਚ ਗਿਆ ਸਮਝੋ।
ਬਿਲਕੁਲ, ਐਸ ਐਸ ਬੋਟ ਦੇ ਰਾਹੀਂ ਪਹਿਲਾਂ ਤੁਸੀਂ ਜਾਂਦੇ ਸੀ ਆਪਦੀ ਜਾਨ ਰਿਸਕ ਚ ਪਾ ਕੇ, ਆ ਦੇਸੀ ਤਰੀਕੇ ਦੇ ਨਾਲ ਮੰਜੇ ਰੱਖ ਕੇ ਟੂਬਾਂ ਚਾਰਾਂ ਤੇ, ਮਤਲਬ ਅੱਜ ਦੇ ਅੱਜ ਦੇ ਦੌਰ ਦੇ ਅੰਦਰ ਤਾਂ ਇਹ ਬਹੁਤ ਔਖਾ ਸੀ।
ਹਾਂਜੀ। ਦੇਸੀ ਤਰੀਕੇ ਦੇ ਨਾਲ। ਹਾਂਜੀ।
ਤਾਂ ਹੁਣ ਜਿਹੜੀ ਨਵੀਂ ਕਿਸ਼ਤੀ ਮੋਟਰ ਵਾਲੀ ਪਹੁੰਚ ਗਈ ਆ, ਸੁਭਾਵਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਤੁਸੀਂ ਰਾਹਤ ਮਹਿਸੂਸ ਕਰੋਗੇ ਔਰ ਤੁਹਾਡਾ ਫਾਇਦਾ ਹੋਊਗਾ।
ਹਾਂਜੀ। ਹਾਂਜੀ, ਫਾਇਦਾ ਹੋਏਗਾ ਜੀ। ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ।